ਦੋਸਤ ਦੀ ਮਹੱਤਤਾ। ਹਰ ਸਾਲ ਗਰਮੀ ਦੀਆਂ ਛੁੱਟੀਆਂ ਦੌਰਾਨ ਕਪਿਲ ਆਪਣੇ ਨਾਨੀ ਦੇ ਘਰ ਜਾਂਦਾ ਹੈ। ਉੱਥੇ ਕਪਿਲ ਨੂੰ ਕਾਫ਼ੀ ਮਜ਼ਾ ਆਉਂਦਾ ਹੈ ਕਿਉਂਕਿ ਉਸਦੀ ਨਾਨੀ ਕੋਲ ਇੱਕ ਸੰਤਰੇ ਸੁੰਦਰ ਸੰਤਰੇ ਦਾ ਬਾਗ ਹੈ। ਉੱਥੇ ਕਪਿਲ ਬਹੁਤ ਸੰਤਰੇ ਖਾਂਦਾ ਹੈ ਅਤੇ ਖੇਡਦਾ ਹੈ। ਉਸਦੇ ਦੋ ਦੋਸਤ ਵੀ ਹਨ, ਪਰ ਉਹ ਉਹਨਾਂ ਨੂੰ ਸੰਤਰੇ ਨਹੀਂ ਦਿੰਦਾ ਸੀ। ਇੱਕ ਦਿਨ ਕਪਿਲ ਨੂੰ ਖੇਡਦੇ ਹੋਏ ਸੱਟ ਲੱਗ ਗਈ। ਕਪਿਲ ਨੇ ਕਪਿਲ ਦੇ ਦੋਸਤਾਂ ਕਪਿਲ ਨੂੰ ਚੁੱਕ ਕੇ ਘਰ ਲੈ ਆਏ ਅਤੇ ਉਸ ਦੀ ਸੱਟ ਬਾਰੇ ਉਸਦੀ ਨਾਨੀ ਨੂੰ ਦੱਸਿਆ। ਫਿਰ ਉਹਨਾਂ ਨੇ ਉਸਦੀ ਸੱਟ ਦੀ ਮਾਲਿਸ਼ ਕੀਤੀ। ਨਾਨੀ ਨੇ ਉਹਨਾਂ ਦੋਸਤਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਬਹੁਤ ਸਾਰੇ ਸੰਤਰੇ ਖੁਆਦੇ। ਜਦੋਂ ਕਪਿਲ ਠੀਕ ਹੋ ਗਏ ਤਾਂ ਉਸ ਨੂੰ ਦੋਸਤ ਦੀ ਅਹਿਮੀਅਤ ਸਮਝ ਆਈ। ਹੁਣ ਉਹ ਉਹਨਾਂ ਨਾਲ ਖੇਡਦਾ ਸੀ ਅਤੇ ਬਹੁਤ ਸਾਰੇ ਸੰਤਰੇ ਵੀ ਖੁਆਉਂਦਾ ਸੀ। The moral of the story is. ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇੱਕ ਸੱਚਾ ਦੋਸਤ ਹਮੇਸ਼ਾ ਕੰਮ ਆਉਂਦਾ ਹੈ ਅਤੇ ਸਾਡੇ ਸੁੱਖ-ਦੁੱਖ ਦਾ ਸਾਥੀ ਹੁੰਦਾ ਹੈ। ਸਾਨੂੰ ਕਦੇ ਵੀ ਉਸ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਅਤੇ ਇਕੱਠੇ ਰਹਿਣਾ ਚਾਹੀਦਾ ਹੈ। ਲੋੜ ਪੈਣ 'ਤੇ ਸਿਰਫ ਇੱਕ ਦੋਸਤ ਦੂਜੇ ਦੋਸਤ ਦੇ ਕੰਮ ਆਉਂਦਾ ਹੈ। ਤਾਂ ਤੁਹਾਨੂੰ ਸਾਡੀ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ, ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।